Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ। ਵਾਹਿਗੁਰੂ ਜੀ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ, ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਲੋ ਜੀ, ਆਪਣੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਨੇ। ਇਹਨਾਂ ਨਾ ਗਰਦ ਜੀ ਪਈ ਪਈ ਤੀ, ਮੈਂ ਸਰਫ ਪਾ ਕੇ ਕੋਸੇ ਪਾਣੀ 'ਚ ਸਾਰੇ ਧੋ ਦਿੱਤੇ ਨੇ ਪੁਰਾਣੇ ਪਰ ਵਾਲੇ ਬੂਟ, ਰਕਾਬੀਆਂ। ਤੇ ਇੱਧਰ ਝਾੜੂ ਝੂੜੂ ਲੱਗ ਗਿਆ। ਅੱਜ ਸ਼ਨੀਵਾਰ ਆ, ਸੁਖਮਨ ਦੇ ਸਕੂਲ 'ਚ ਛੁੱਟੀ ਹੈਗੀ, ਮੀਟਿੰਗ ਹੈਗੀ। ਤੇ ਮਸ਼ੀਨ 'ਚ ਪਾਈਆਂ ਹੋਈਆਂ ਨੇ ਬੈੱਡ ਦੀਆਂ ਚਾਦਰਾਂ, ਉੱਪਰਲੇ ਬੈੱਡ ਦੀ, ਨਿਚਲੇ ਬੈੱਡ ਦੀ। ਅੱਜ ਆਪਣੇ 4 ਕਿੱਲੇ ਰਹਿ ਗਏ, ਅੱਜ ਬੀਜੇ ਜਾਣਗੇ। ਕੱਲ੍ਹ ਨੂੰ ਜਾਣਾ ਜੀ ਆਪਾਂ ਸਹਿਜ ਪਾਠ ਦੇ ਭੋਗ ਤੇ ਸੁਨਾਮ। ਵਿਆਹ ਸ਼ੁਰੂ ਹੋ ਜੂ ਸਾਡਾ ਕੱਲ੍ਹ ਨੂੰ। ਲੋ ਜੀ, ਸਰਦਾਰ ਜੀ ਪੱਟਦੇ ਨੇ ਕੱਖ। ਚਾਰ ਪੱਟ ਕੇ ਫਿਰ ਬੰਨਣਗੇ ਮੱਝਾਂ, ਫਿਰ ਪਾਉਣਗੇ ਚਾਰ, ਫਿਰ ਖਾ ਕੇ ਰੋਟੀ ਜਾਣਗੇ ਕਣਕ ਬੀਜਣ। ਤੇ ਅੱਜ ਇਹਨਾਂ ਨੂੰ ਕਿਹਾ ਮੈਂ ਤੁਸੀਂ ਕੱਖ ਪਾ ਕੇ ਬੀਜਣ ਜਾਇਓ, ਅਸੀਂ ਹਨਾ ਵਿਆਹ ਦੀਆਂ ਤਿਆਰੀਆਂ ਕਰਨੀਆਂ ਨੇ। ਕੱਪੜੇ ਕੁੱਪੜੇ ਪ੍ਰੈਸ ਤੇ ਬੂਟ ਬਾਟ ਮੈਂ ਗੁਰਦੁਆਰਾ ਸਾਹਿਬ ਚੋਂ ਆ ਕੇ ਧੋ ਤੇ ਮਸ਼ੀਨ 'ਚ ਕੱਪੜੇ ਪਾ ਤੇ। ਚਾਦਰਾਂ ਧੋਣ ਵਾਲੀਆਂ ਸੀਗੀਆਂ, ਕਈ ਦਿਨ ਹੋ ਗਏ ਤੀ ਧੋਤੀਆਂ ਨਹੀਂ ਸੀਗੀਆਂ। ਤੇ ਆਪਣਾ ਨੰਨੂ ਆ ਬੈਠਾ, ਭੈਣ ਨੇ ਕਮੈਂਟ ਕੀਤਾ ਸੀ, ਤੂੰ ਭੈਣ ਨੇ ਤਿੰਨ ਚਾਰ ਵਾਰੀ ਕਮੈਂਟ ਕਰਤਾ, ਕਹਿੰਦੀ ਨੰਨੂ ਰੱਖੋ ਕੱਟੇ ਦਾ ਨਾਂ। ਨੰਨੂ ਹੀ ਰੱਖਤਾ ਜੀ, ਇਹ ਨੰਨੂ ਹੀ ਹੈ। ਹੁਣ ਤਾਂ ਇਹ ਦੁੱਧ ਚੁੰਘ ਵੀ ਲੈਂਦਾ, ਪੀ ਵੀ ਲੈਂਦਾ, ਇਹਦੀ ਮਾਂ ਚੁੰਘਾਉਂਦੀ ਨਹੀਂ ਹੈਗੀ ਇਹਨੂੰ। ਫਿਰ ਇਹਨੂੰ ਅਸੀਂ ਬੱਠਲ 'ਚ ਹੀ ਪਿਆ ਦੇਣੇ ਆਂਗੇ। ਹਜੇ ਮਾਸੀ ਆਈ ਨਹੀਂ ਗੋਹਾ ਸਿੱਟਣ ਨੂੰ, ਆਉਂਦੀ ਹੁੰਦੀ ਆ, ਆਪਦੇ ਪੋਤੇ ਪੋਤੀਆਂ ਨੂੰ ਤੋਰ ਕੇ ਆਉਂਦੀ ਹੁੰਦੀ ਆ ਸਕੂਲ। ਹੋਰ ਫਿਰ ਨੂੰਹ ਪੁੱਤ ਜਾਂਦੇ ਨੇ ਕੰਮ ਤੇ, ਸੁਨੇਹਾ ਭੱਠੇ ਤੇ ਲੱਗੇ ਹੋਏ ਨੇ, ਫਿਰ ਆਪਦੇ ਪੋਤੇ ਪੋਤੀਆਂ ਨੂੰ ਸਕੂਲ ਤੋਰ ਕੇ ਫਿਰ ਗੋਹਾ ਸਿੱਟਣ ਆਉਂਦੀ ਹੁੰਦੀ ਹੈਗੀ। ਚਲੋ ਆਪਦੇ ਕੰਮ ਦਾ ਕੋਈ ਡਰ ਨਹੀਂ। ਅਸੀਂ ਕਹਿੰਦੀ ਮੈਂ ਸਿੱਟ ਤਾਂ ਦੇਊਂਗੀ ਵੀ ਮੈਂ ਥੋੜ੍ਹਾ ਜਿਹਾ, ਮੈਂ 8, 8:30 ਵਜੇ ਆਇਆ ਕਰੂੰ ਜਵਾਕਾਂ ਨੂੰ ਸਕੂਲ ਤੋਰ ਕੇ। ਅਸੀਂ ਆਖਿਆ ਕੋਈ ਗੱਲ ਨਹੀਂ ਹਨਾ, ਕਦੋਂ ਮਰਜ਼ੀ ਆ ਜਾ ਕਰ, ਚਲੋ ਵੀ ਸਿੱਟ ਜਿਆ ਕਰ। ਨਹੀਂ ਉਦੋਂ ਪਹਿਲਾਂ ਹਨਾ ਮੱਝਾਂ ਮੁੱਝਾਂ ਬੰਨ੍ਹ ਕੇ ਫਿਰ ਆਥਣੇ ਇੱਧਰਲੇ ਸਾਈਡ ਚੋਂ ਸਿੱਟ ਜਾਂਦੀ ਆ ਗੋਹਾ। ਹੁਣ ਮੱਝਾਂ ਇੱਧਰ ਬੰਨ੍ਹ ਦਾਂਗੇ ਤੇ ਅੰਦਰੋਂ ਸਫਾਈ ਹੋ ਜੂ। ਆਥਣੇ ਮੱਝਾਂ ਅੰਦਰ ਬੰਨ੍ਹ ਦੇਣਗੇ, ਸੁੱਕ ਜੂ, ਫਿਰ ਇੱਧਰੋਂ ਸਫਾਈ ਕਰ ਜੂ ਆਥਣੇ। ਇਸ ਤਰ੍ਹਾਂ ਕਰਦੀ ਹੁੰਦੀ ਆ। ਦੇਖ ਕੇ ਆਉਣੇ ਆ, ਮਸ਼ੀਨ ਦਾ ਗੇੜਾ ਖੜ੍ਹ ਗਿਆ ਤੇ ਆਪਾਂ ਕੱਢਦੇ ਆਂ। ਪਾਉਣ ਵਾਲੇ ਕੱਪੜੇ ਧੋ ਤੇ ਬੈੱਡ ਦੀਆਂ ਚਾਦਰਾਂ ਪਾਈਆਂ ਹੋਈਆਂ ਨੇ ਉਧਰ, ਤੇ ਧੋਣ ਵਾਲੇ ਕੱਪੜੇ ਤਾਂ ਬਾਲਟੀ 'ਚ ਕੱਢੇ ਪਏ ਨੇ ਪਾਣੀ ਕੱਢਣ ਨੂੰ। ਮੈਂ ਤੇ ਚਾਦਰਾਂ ਚੂਦਰਾਂ 'ਚ ਭੋਰਾ ਨਹੀਂ ਗੱਲ ਕਰ ਆਏ, ਜੱਕਲ ਕਰਨੀ ਜੀ ਹੋ ਜਾਣੇ ਸੀ, 7 ਦਿਨ ਹੋ ਗਏ ਤੇ ਸਾਈਆਂ ਨੂੰ। ਹਾਲੋ ਦਾ ਬੀ ਲਿਆ ਕੇ ਸਿੱਟਾ ਦੇਣ ਵਾਲਿਆ ਅੱਗੋਂ ਕਿਆਰੀ ਜਿਹੀ 'ਚ ਗੁੱਡ ਕੇ। ਆ ਚਾਰ ਚੱਕਾ ਨਾ ਇਹ ਹਨਾ ਗਲਿਆ ਜਾ, ਇੰਨਾ ਚਾਰ ਉੱਤੋਂ ਲਾਏ ਗਿਆ ਖਰਾਬ। ਦੋ ਟੋਕਰੇ ਹੋਣਗੇ, ਇੱਕੋ ਟੋਕਰਾ ਇੱਧਰ, ਇੱਕੋ ਇੱਧਰ।
ਬੇਰ ਹੁਣ ਸਿਆਲ ਸਿਆਲ ਬੇਰ ਸਕਾਂਗੇ। ਮਹੀਨੇ ਨੂੰ ਹੱਥ ਪੈਂਦਾ ਹੋ ਜੂ ਕੋਈ ਕੋਈ ਬੇਰ ਤੇ, ਜਿਹੜੇ ਵੱਡੇ ਬੇਰ ਨੇ ਉਹਨਾਂ ਤੇ। ਗਊਸ਼ਾਲਾ ਵਾਲੇ ਆਏ ਪਏ ਨੇ। ਇਹ ਤਾਂ ਗਲੀਆਂ ਹੋ ਗਈਆਂ ਚਾਦਰ ਚ।
ਇੰਨੀ ਮੈਲੀ ਹੋਈ ਪਈ ਸੀਗੀ।
ਹੋਰ ਮੈਂ ਕਿਉਂ ਵੀ ਸੜ ਜੇ ਗਈ। ਚੱਲ ਪਰਾਂ। ਪੋਚਾ ਲਾ ਲਾਂਗੇ ਝਾੜ ਪੂੰਝ ਨਾਲ। ਇੱਕ ਅੱਧੀ ਵਾਰੀ ਵੀ ਸੂਟ ਆ। ਇਹ ਤਾਂ ਜਮੀ ਨਹੀਂ ਚੱਲੀ। ਪਾਰੀ ਲੈਤੀ ਸੀ ਮੈਂ, ਵਿਸਾਈ ਨਹੀਂ, ਕਦੇ ਕੋਈ ਵਿਸਾ ਲਈ, ਕਦੇ ਕੋਈ ਵਿਸਾ ਲਈ।
ਹੁਣ ਤਾਂ ਮੈਂ ਗਰਮ ਵਿਛਾਤੀਆਂ।
ਹਾਂ, ਗਰਮ ਈ ਲੋਟ ਆਉਣਗੇ ਹੁਣ ਤਾਂ ਪੁੱਤ। ਇੱਕ ਗਰਮ ਜੀ ਹੋਰ ਸੀਗੀ, ਸੰਗਤਰੀ ਜੀ, ਉਹ ਬੀਬੀ ਦੀ ਧਰੀ ਹੋ ਜਾਗੀ ਤੇ ਬੀਬੀ ਵਾਲੀ ਪੇਟੀ 'ਚ ਨਾ ਪਈ। ਸੰਗਤਰੀ ਸੰਗਤਰੀ ਤੀ ਉਹ ਚਾਦਰ। ਉੱਪਰ ਤਾਂ ਨਹੀਂ ਵਿਛਾਈ ਹਜੇ?
ਹੂੰ।
ਉੱਪਰ ਤਾਂ ਜਦੋਂ ਆਹ ਸੁੱਕ ਗਈ, ਇਹੀ ਵਿਛਾ ਦਾਂਗੇ ਨਾ ਗਰਮ ਜੀ। ਲੋ ਜੀ, ਲੋਣਾਂ ਦੋ ਧੋ ਕੇ ਪਾ ਦਿੱਤੀਆਂ ਨੇ ਸੁਖਮਨ ਤੇ ਗੁਰਮਨ ਦੀਆਂ। ਹਾਂ, ਦੋ ਆਤੀਆਂ। ਹਾਂ, ਦੋ ਸੂਟ ਅੱਜ ਇਹਨਾਂ ਦੇ ਹਜੇ ਆਉਣਗੇ। ਤਿੰਨ ਤਿੰਨ ਸੂਟ ਕਰਵਾ ਲਏ। ਮੇਰੇ ਦਿਓਰ ਦਾ ਵਿਆਹ, ਮੇਰੇ ਪੱਤਲ ਵੀ ਨਹੀਂ। ਮੇਰੇ ਵੀ ਆਉਣਗੇ ਜੀ ਸੂਟ, ਹੱਸ ਦਿਆਂਗੇ।
ਆਪਦੇ ਤਾਂ ਬਣੇ ਬਣਾਏ ਆਉਣਗੇ ਵੀ ਸਾਰਾ ਕੁਝ ਹੋ ਹਵਾ ਕੇ।
ਅਸੀਂ ਆਪਦੇ ਘਰੇ ਤਿਆਰ ਕਰਾ।
ਹਾਂ।
ਮੈਂ ਕਰਦੀ ਆਂ ਬਈ ਤੁਹਾਡੇ ਤਿਆਰ ਆ।
ਆਪ ਤਾਂ
ਪਹਿਲਾਂ ਅਸੀਂ ਬਾਜ਼ਾਰ ਗਏ। ਉਹ ਪਤਾ ਨਹੀਂ ਬਾਹਰ ਚ ਕੌਣ ਆ ਗਿਆ, ਮੈਂ ਆਹੀ ਮੋਟੀ ਜਿਹੀ ਚੁੰਨੀ ਚੱਕ ਲਈ। ਪਹਿਲਾਂ ਅਸੀਂ ਬਾਜ਼ਾਰ ਗਏ, ਬਾਜ਼ਾਰੋਂ ਆ ਢੱਡਰੀ ਆ ਲੋਣਾਂ ਲਿਆਂਦੀਆਂ ਦੋ, ਤਾਂ ਆਉਣ ਸਾਰ ਭਿਉਂਤੀਆਂ। ਆਉਣ ਸਾਰ ਭਿਉਂ ਕੇ ਫਿਰ ਅੱਧਾ ਘੰਟਾ ਭਿੱਜੀਆਂ ਰਹੀਆਂ, ਫਿਰ ਮੈਂ ਹੋਰ ਕੰਮ ਕਰ ਲਏ, ਫਿਰ ਮੈਂ ਉਹ ਪਾਤੀਆਂ ਉਹਨਾਂ ਭਾਂਡਿਆਂ 'ਚ ਪਾਣੀ ਡੋਲ੍ਹ ਕੇ, ਮਾੜੀ ਮਾੜੀ ਸੋਈ ਜੀ ਨਿਕਲੀ ਆ, ਫਿਰ ਆ ਭਿਉਂਤੀਆਂ। ਤੇ ਡੈਡੀ ਦਾ ਚਿੱਟਾ ਕੁੜਤਾ ਪਜਾਮਾ ਲਾਹ ਕੇ ਲਿਆਉਣ ਵਾਲਾ ਨੇ। ਤਾਂ ਹੁਣ ਕਰਦੇ ਜੀ ਆਪਾਂ ਪ੍ਰੈਸ।
ਸਾਡੇ ਤਾਂ ਪ੍ਰੈਸ ਹੀ ਨੇ, ਲੋੜ ਹੀ ਨਹੀਂ ਮੈਨੂੰ ਸਾਡੇ ਵੱਲੋਂ।
ਤੁਹਾਡੇ ਤਾਂ ਲੋੜ ਨਹੀਂ ਭੈਣੇ, ਮੇਰੇ ਨੂੰ ਤਾਂ ਲੋੜ ਆ।
ਕਿਉਂ ਵੀ ਆਪਨੇ ਡਰਾਈ ਕਲੀਨ ਨਹੀਂ ਕਰਾਇਆ?
ਆਪ ਕੇ ਨਹੀਂ, ਮੈਂ ਤੁਹਾਡੇ ਜਿੰਨੇ ਨਹੀਂ ਕਰਾਏ ਡਰਾਈ ਕਲੀਨ।
ਮੈਂ ਤਾਂ ਇੱਕ ਕਰਾਇਆ।
ਆ ਪੁੱਤ, ਆ ਕੱਢੇ ਹੋਣਗੇ ਕੱਪੜੇ ਹਨਾ, ਆ ਫਿਰ ਖਲਾਰਾ ਕੌਣ ਠੀਕ ਕਰੂਗਾ ਜਿਹੜਾ ਪਾ ਕੇ ਧਰਿਆ ਵਾ?
ਇੱਥੇ ਉਹ ਪਏ ਸੀਗੇ ਪੱਗ ਪਿੰਨ ਰੋਲ ਤੇ।
ਫਿਰ ਤੂੰ ਉਹ ਪੱਗ ਪਿੰਨਾਂ ਹੀ ਡੱਬੀ 'ਚ ਪਾਉਣੇ ਸੀ। ਖੜਿਆ ਕੇ ਨਾ ਚੀਜ਼ਾਂ ਭੈਣੇ ਮੇਰੇ ਧਰਿਆ ਕਰੋ। ਮੈਂ ਤਾਂ ਸਾਰਾ ਦਿਨ ਚੱਕ ਉਧਰ ਚੱਕ ਲਈ ਚੀਜ਼, ਉਧਰ ਚੱਕ ਲਈ, ਸਾਰਾ ਦਿਨ ਸੈੱਟ ਕਰਦੀ ਥੱਕ ਜਾਂਦੀ ਚੀਜ਼ਾਂ ਨੂੰ।
ਅਸੀਂ ਕਿਹੜਾ ਥੱਕਦੇ ਨਹੀਂ।
ਲੋ ਜੀ, ਮੈਂ ਨਾ ਪਿਛਲੇ ਸਾਲ ਦੇ ਧੋ ਕੇ ਧਰੇ ਪਏ ਨੇ, ਕਿਉਂਕਿ ਸਾਰੇ ਪ੍ਰੋਗਰਾਮ ਲੰਘਿਆ ਤੇ ਧੋਣੀ ਹੁੰਦੀ ਆ ਮੈਂ ਕੱਪੜੇ ਬਾਰੀ ਨਾਲ, ਫਿਰ ਸਾਰੇ ਪਾਈ ਜਾਂਦੀ ਆ। ਆਹ ਸੂਟ ਪਾ ਕੇ ਜਾਉਂ ਭੋਗ ਤੇ ਮੈਂ।
ਲਵੈਂਡਰ ਜਿਹਾ ਪਾ ਲੂੰ।
ਐਤਵਾਰ ਨੂੰ ਜਾਣਾ, ਕੱਲ ਨੂੰ ਆਪਾਂ ਭੋਗ ਤੇ।
ਹੈਮੀ ਲਵੈਂਡਰ ਜਿਹਾ ਪਾ ਲੂੰ।
ਹੈਂ? ਉਹ ਭਾਣੇ ਬਾਹਲਾ ਪੁਰਾਣਾ ਜਿਹਾ ਹੋਇਆ ਪਿਆ ਗਾ।
ਉਹ ਕਿੱਥੇ ਪੁਰਾਣਾ ਗਾ ਤੇ ਨਵਾਂ।
ਇੱਕ ਵਾਰ ਆਹ ਸੂਟ ਆ, ਇਹ ਤੁਹਾਨੂੰ ਵੀਡੀਓ ਅੱਜ ਹੀ ਆ ਜੂਗੀ ਸ਼ਨੀਵਾਰ ਨੂੰ। ਐਤਵਾਰ ਨੂੰ ਸਵੇਰੇ ਅਸੀਂ ਜਾਣਾ, ਦੱਸਿਓ। ਦੋਨੇ ਸੂਟ ਪ੍ਰੈਸ ਕਰੂੰਗੀ। ਕਿਹੜਾ ਪਾਵਾਂ ਸਮਝ ਨਹੀਂ ਆਉਂਦੀ, ਕਿਹੜਾ ਪਾਵਾਂ ਸੁਖਮਨ? ਆਹ ਪਾਵਾਂ ਕਾ ਪਾਵਾਂ?
ਮਰਜ਼ੀ ਆ।
ਮੇਰੀ ਇਸ ਤਰ੍ਹਾਂ ਕਢਾਈ ਹੈ, ਧੋ ਕੇ ਪ੍ਰੈਸ ਜਮੀ ਨਹੀਂ ਕਰੇ, ਮੇਰੇ ਪਰਦੇ ਕਰੇ ਪਏ ਨੇ। ਹੁਣ ਭੈਣਾਂ ਕਹਿਣਗੇ ਬਾਲ ਬਾਲ ਪਏ ਪਏ ਨੇ, ਪ੍ਰੈਸ ਕਰਨ ਵਾਲੀ ਹੈ। ਇਹ ਪਿਓਰ ਜੀ ਚ ਬਾਲਾ ਹੀ ਪੈ ਜਾਂਦੇ ਨੇ। ਇੱਕ ਆਹ ਵਾਲਾ ਕਿਹੜਾ ਪਾ ਕੇ ਜਾਂ ਮੈਂ ਦੋ ਕਰ ਲੈਣੀ ਆ ਪ੍ਰੈਸ। ਹੋ ਜਾਣ ਦੋ ਗਰਮ ਨੇ ਤੇ ਤੇਰੇ ਡੈਡੀ ਦੇ ਕੱਪੜੇ ਕਰਨੇ ਨੇ ਪ੍ਰੈਸ, ਚਿੱਟਾ ਕੁੜਤਾ ਪਜਾਮਾ। ਉਹਦਾ ਸਰਦਾਰ ਜੀ ਤਾਂ ਐਂ ਕਹਿਣ ਲੱਗ ਜਾਂਦੇ ਨੇ, ਕਹਿੰਦੇ ਤੁਹਾਡੀ ਨੀ ਤਿਆਰੀ ਲੋਟ ਆਉਂਦੀ, ਮੇਰੇ ਕੋਲ ਤਾਂ ਚਾਰ ਕੁੜਤੇ ਪਜਾਮੇ ਨੇ, ਕਦੇ ਕੋਈ ਪਾ ਲੈਣਾ ਕਦੇ ਕੋਈ। ਪਿਛਲੇ ਸਾਲ ਉਹਨੇ ਸਾਡੇ ਘਰਾਂ 'ਚ ਵਿਆਹ ਤੇ ਚਾਰ ਕੁੜਤੇ ਪਜਾਮੇ ਸਮਾਏ ਤੇ ਉਹਨਾਂ ਨੇ, ਤੇ ਬਸ ਉਹੀ ਬਾਰੀ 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 ਉਹੀ ਪਾਈ ਜਾਂਦੇ ਨੇ। ਬਾਲੇ ਗੂੜ੍ਹੇ ਜਿਹੇ ਮੈਨੂੰ ਵਧੀਆ ਨਹੀਂ ਲੱਗਦੇ ਹੈਗੇ ਹਨਾ। ਇਹ ਮੇਰੇ ਮਾਮੇ ਦੀ ਕੁੜੀ ਦਾ ਵਿਆਹ ਸੀ, ਉਰੋਂ ਕਰਵਾਏ ਸੀ।
ਹੁਣ ਮੇਰੇ ਡੈਡੀ ਦੇ ਮਾਮੇ ਦੇ ਮੁੰਡੇ ਦਾ ਹੋਗਾ ਫਿਰ।
ਹਾਂ, ਹੁਣ ਤੇਰੇ ਡੈਡੀ ਦੇ ਮਾਮੇ ਦਾ ਮੁੰਡੇ ਦਾ ਵਿਆਹ। ਕੀ ਹੋਈ ਜਾਂਦਾ? ਹੱਸੀ ਜਾਂਦੇ ਨੇ ਇੱਕ ਦੂਜੇ ਦੇ ਨਾ, ਐਂ ਖੋਦਾਂ ਲਾਈ ਜਾਂਦੇ ਨੇ। ਕਿਹਦੇ ਕਿਹਦੇ ਬੱਚੇ ਐ ਕਰਦੇ ਹੁੰਦੇ ਨੇ, ਉਂਗਲਾਂ ਐ ਮਾਰਦੇ ਨੇ ਹੁੰਦੇ ਨੇ। ਪ੍ਰੈਸ ਹਜੇ ਸਮਾਰ ਕੇ ਗਰਮ ਨਹੀਂ ਹੋਈ, ਹੋ ਜਾਣ ਦੋ।
ਅਸੀਂ ਤਾਂ ਬਈ ਖੁਸ਼ ਹਾਂ।
ਹੈਂ?
ਅਸੀਂ ਤਾਂ ਖੁਸ਼ ਹਾਂ। ਅੜ ਜਾ।
ਕੌਣ ਖੁਸ਼ ਹੈ?
ਮੈਂ ਖੁਸ਼ ਹਾਂ।
ਕਿਆ?
ਮੈਂ ਖੁਸ਼ ਹਾਂ ਬਸ।
ਇੱਕ ਇੱਕ ਸੂਟ ਵੱਧ ਬਣ ਗਿਆ ਜੀ, ਤਾਂ ਖੁਸ਼ ਹੋ।
ਕਿਸੇ
ਅੱਜ ਇਹਨਾਂ ਦੀ ਖੁਸ਼ੀ ਦਾ ਟਿਕਾਣਾ ਨਹੀਂ ਕੋਈ। ਸੁਖਮਨ ਦੀ, ਗੁਰਮਨ ਦੀ ਖੁਸ਼ੀ ਦਾ ਟਿਕਾਣਾ ਨਹੀਂ ਹੈਗਾ। ਅੱਜ ਵਿਆਹ ਜਾਣਾਗਾ, ਇੱਕ ਇੱਕ ਮੌਕੇ ਤੇ ਸੂਟ ਹੋਰ ਤਿਆਰ ਕਰ ਲਿਆ ਨਾ। ਕੁੜੀਆਂ ਨੂੰ ਤਾਂ ਹਨਾ ਸੂਟਾਂ ਦਾ ਹੀ ਹੁੰਦਾ ਹੈਗਾ।
ਅਸੀਂ ਤਾਂ ਕਿਹਾ ਨਹੀਂ ਸੀ, ਭੂਆ ਕਹਿੰਦੀ ਲੈ ਲਓ ਕਿ ਲੈ ਲੈਂਦੇ ਆ। ਪ੍ਰੈਸ ਤਾਂ ਤੱਤੀ ਨਹੀਂ ਹੋਈ।
ਬਾਹਲੇ ਪੈਣੂ ਤੁਸੀਂ ਸੱਚੀ ਵਿਆਹ ਸ਼ਾਦੀ ਚ ਪਾਉਣੀ ਆ ਸੂਟ, ਉਹ ਇੰਨੇ ਨੇ ਮਹਿੰਗੇ ਹੀ ਭੀੜ ਉੱਚੇ ਹੋਈ ਜਾਂਦੇ ਨੇ। 5000 ਤੋਂ ਕੋਈ, 4000 ਤੋਂ ਕੋਈ ਘੱਟ ਨਹੀਂ ਤੁਹਾਡਾ ਸੂਟ। ਮੈਂ ਤਾਂ ਚੱਲ ਹੁਣ ਸਾਰਾ ਸਿਆਲ ਦੱਬੂਗੀ ਇਹਨਾਂ ਨੂੰ। ਅੱਜ ਇੱਧਰ ਬਾਗੀ, ਕੱਲ ਨੂੰ ਉੱਧਰ ਬਾਗੀ।
ਫਿਰ ਹੁਣ ਅਸੀਂ ਕਿੱਥੇ ਜਾਈ ਜਾਈਏ ਇਹ?
ਤੁਸੀਂ ਫਿਰ ਸਕੂਲ ਜਾਂਦੀ, ਤੁਹਾਡੀ ਪੜ੍ਹਾਈ ਖਰਾਬ ਹੁੰਦੀ ਹੈ, ਜਾਂਦੀ ਹੋ ਨਾਲ। ਛੁੱਟੀ ਵਾਲੇ ਦਿਨ ਜਾਇਆ ਕਰੋਗੇ। ਹੁਣ ਤਾਂ ਬਸ ਸਾਡੇ ਪ੍ਰੋਗਰਾਮ ਛਿੜ ਪਏ, ਸਾਰਾ ਸਿਆਲ ਹੀ ਰਹਿਣਾ ਵੇ ਸਾਨੂੰ।
ਐਤਕੀ ਤਾਂ ਨਹੀਂ ਹੈਗੇ।
ਵਾਧੂ। ਜੱਸੂ ਦਾ ਜਨਮ ਦਿਨ ਆ, ਉਹ ਪਾਠ ਕਰਾਉਣਗੇ, ਤੁਸੀਂ ਉਰੋਂ ਜਾਓਗੇ। ਚਲੋ ਜੀ, ਆਪਾਂ ਪ੍ਰੈਸ ਕਰ ਲਈਏ। ਦੋ ਤਿੰਨ ਸੂਟ ਮੇਰੇ ਨੇ, ਦੋ ਸਰਦਾਰ ਜੀ ਦੇ ਨੇ, ਫਿਰ ਮਿਲਦੇ ਹਾਂ। ਲੋ ਜੀ, ਆਪਾਂ ਹੁਣ ਮਾਰਦੇ ਹਾਂ ਲੋਣਾ ਤੇ ਤੈਅ ਸੁੱਕ ਗਈਆਂ ਤਾਂ ਦੋ ਤਾਂ। ਉਹਦਾ ਤੇਲ ਧਰਿਆ ਹੋਇਆ, ਮੈਂ ਇੰਨੇ ਤੇਲ ਤੱਤਾ ਹੁੰਦਾ, ਦੋ ਲੋਣਾ ਦੀ ਤੈਅ ਮਾਰਦੀ ਆਂ। ਸਬਜ਼ੀ ਧਰਨੀ ਆ ਕੱਦੂ ਦੀ। ਸਵੇਰੇ ਤਾਂ ਅਸੀਂ ਭੋਗ ਤੇ ਖਾਵਾਂਗੇ, ਭੋਗ ਵਾਲਿਆਂ ਦੇ। ਹੁਣ ਅਸੀਂ ਹੁਣ ਜੋਗਰਾ ਛੋਟਾ ਜਿਹਾ ਕੱਦੂ ਪਿਆ ਸੀਗਾ, ਉਹ ਬਣਾ ਲਿਆ। ਲਿਆ ਸੁਖਮਨ, ਦੇਖ ਸੁੱਕ ਗਈਆਂ ਲੋਣਾ, ਤੈਅ ਮਾਰੋ ਜੀ। ਮੇਰਾ ਤੇਲ ਤੱਤਾ ਹੋ ਗਿਆ, ਮੈਂ ਪਾ ਕੱਦੂ ਪਾ। ਹਾਏ ਹਾਏ। ਵਿੱਚ ਆਪਾਂ ਅਦਰਕ ਚੀਰ ਲਿਆ, ਹਰੀ ਮਿਰਚ, ਪਿਆਜ਼। ਸਮਾਰ ਕੇ ਤੈਅ ਮਾਰ ਦੇ ਪੁੱਤ। ਉਹ ਇਕੱਠੀ ਕਰਕੇ ਝੋਲੇ 'ਚ ਹੀ ਪਾਇਆ।
ਝੋਲ ਕੇ ਪਾ ਦੇ ਇਕੱਠੀਆਂ ਕਰਕੇ। ਚਲੋ ਜੀ, ਆਪਣੇ ਅੱਜ ਬਿਜਾਈ ਦਾ ਕੰਮ ਵੀ ਨਿਬੜ ਜੂਗਾ, ਸਾਰੇ ਕੰਮ ਸੋਹਣੇ ਹੋ ਗਏ।
ਕੱਲ ਨੂੰ ਆਪਾਂ ਕਿੰਨੇ ਕੁ ਵਜੇ ਆ ਜਾਵਾਂਗੇ?
ਦੇਖੋ, ਕੀ ਪਤਾ। ਸਾਰੇ ਦਿਓਰ ਜੇਠ ਜਠਾਣੀਆਂ ਸਾਰਾ ਲਾਣਾ ਬਾਣਾ ਇਕੱਠਾ ਹੋਊ। ਦੇਖੋ ਕਿੰਨਾ ਕੁ ਟਾਈਮ ਲੱਗੂਗਾ। ਤੇ ਹੁਣ ਨਾ ਮੈਂ ਆਹ ਡੋਲੂ ਡੂਲੂ ਸਾਂਭਦੀ ਆਂਗੀ। ਆਪਣੀ ਕਣਕ ਬੀਜੀ ਗਈ, ਸਰੋਂ ਬੀਜੀ ਗਈ, ਆਡਾਂ ਕੱਢੀਆਂ ਗਈਆਂ। ਅੱਜ ਬਿਜਾਈ ਦਾ ਕੰਮ ਫਾਈਨਲ ਹੋ ਗਿਆ, ਆਪਣੀ ਖੁੱਡੋ ਖੁੱਡ ਬੀਜਿਆ ਗਿਆ। ਸਰੋਂ, ਆਡਾਂ, ਕਣਕ। ਆ ਭਾਂਡੇ ਹੁਣ ਸਾਂਭਦੇ ਆਪਾਂ, ਕਿੰਨੀਆਂ ਕੁੰਡੀਆਂ, ਡੱਬਾ ਰੋਟੀ ਵਾਲਾ, ਕਿੰਨੀਆਂ। ਭਾਂਡੇ ਵੀ ਮਾਂਜੇ ਗਏ, ਚਿਣੇ ਵੀ ਗਏ, ਦੁੱਧ ਬਾਹਰ ਵੀ ਕੱਢਤਾ, ਕੜਾਹੀ ਵਿਹਲੀ ਕਰ ਲਈ। ਇਹ ਤਾਂ ਆਪਾਂ ਛੋਟੇ ਚ ਧਰ ਲਾਂਗੇ ਰੋਟੀਆਂ ਤਾਂ ਵੱਡੇ ਚ ਧਰ ਲਾਂਗੇ। ਬੰਦ। ਇੱਕ ਜਿਹੜੀ ਬੀਬੀ ਦੇ ਨੂੰ ਡੱਬੀ ਲੈ ਕੇ ਜਾਂਦੀ ਹੁੰਦੀ, ਉਹ ਨਹੀਂ ਆਉਂਦੀ ਆਪਣੀ, ਪਤਾ ਨਹੀਂ ਕੀ ਪਾਇਆ ਪਿਆ ਉਹ ਚ। ਜਿਹੜੀ ਦੇਗ ਨੂੰ ਡੱਬੀ ਲੈ ਕੇ ਜਾਂਦੀ ਹੁੰਦੀ ਸੀ ਗੁਰੂ ਘਰ। ਲਾਉਂਦਾ ਨਹੀਂ। ਅੱਜ ਤਾਂ ਨਾ ਮੈਂ ਇੱਕ ਸਕਿੰਟ ਵੀ ਨਹੀਂ ਖੜੀ, ਇੱਕ ਸਕਿੰਟ ਕਿਵੇਂ ਖੜਦੇ ਹੁੰਦੇ ਨੇ। ਜੋੜੇ ਜੁੱਤੀਆਂ ਵੀ ਸੁੱਕ ਗਏ ਆਪਣੇ। ਸੁੱਕੇ ਪਏ ਨੇ ਜੋੜੇ ਜੁੱਤੀਆਂ ਵੀ। ਦੁੱਧ ਤਾਜ਼ਾ ਚੋ ਕੇ ਪਾ ਲਾਂਗੇ। ਪਿਆ ਤਾਂ ਫਰਿੱਜ 'ਚ ਬਥੇਰਾ, ਤਾਜ਼ੇ ਨਾਲ ਵਧੀਆ ਬਣ ਜਾਂਦਾ। ਮਲਾਈ ਲਾਹ ਕੇ ਪਾ ਲਾਂਗੇ। ਇੰਨੀ ਕੁ ਮਿਰਚ ਪਾਵਾਂਗੇ, ਹਰੀ ਪਾਈ ਹੋਈ ਹੈ। ਭੈਣਾਂ ਨੇ ਕਮੈਂਟ ਕੀਤੇ ਸਾਗ ਵਾਲੀ ਵੀਡੀਓ 'ਚ, ਵੀਰੇ ਤੁਸੀਂ ਇੰਨੀ ਮਿਰਚ ਖਾਂਦੇ ਹੋ, ਸਾਗ ਤਾਂ ਕਰਾਰਾ ਜੀ ਵਧੀਆ ਲੱਗਦਾ ਹੈ ਨਾ। ਉਹ ਅਸੀਂ ਥੋੜੀ ਜਿਹੀ ਜ਼ਿਆਦਾ ਖਾਂਦੇ ਹਾਂ ਮਿਰਚ।
ਆਈ ਬਣ ਜੂ ਮਲਾਈ ਵਰਗੀ ਦਾਲ ਰਿੱਝ ਰਿੱਝ ਕੇ। ਬਾਅਦ ਘੱਟ ਦੇਖ ਲਾਂਗੇ ਨੂਣ ਨੂੰ ਤਾਂ ਬਾਅਦ ਘੱਟ ਮੈਂ ਕਦੇ ਦੁਬਾਰੇ ਪਾਇਆ ਨਹੀਂ। ਫਿਰ ਗਿਆ ਵੱਧ ਜਾਂਦਾ ਘੱਟ ਕਰ। ਹੁਣ ਮੈਂ ਮੱਝਾਂ ਨੂੰ ਪਾਣੀ ਪਿਆ ਦੂੰਗੀ। ਜਾਂ ਜੋੜੇ ਜੁੱਤੀਆਂ ਆਪਾਂ ਅੰਦਰ ਧਰ ਦਣੇ ਆਂਗੇ। ਐ ਨਹੀਂ ਪਤਾ ਤੇਰਾ ਡੈਡੀ ਜੋੜੇ ਪਾ ਕੇ ਜਾਊਗਾ ਕਿ ਬੂਟ ਪਾ ਕੇ ਜਾਊ। ਲੋ ਜੀ, ਬੂਟ ਬਾਟ ਵੀ ਸਾਫ਼ ਹੋ ਗਏ ਨੇ, ਸੁੱਕ ਗਏ ਨੇ, ਪਾਉਂਦੇ ਹੋ ਗਏ ਕੇਰਾਂ। ਵਿਆਹ ਵੇਲੇ ਨਵੇਂ ਲਿਆਵਾਂਗੇ, ਹੁਣ ਇਹਨਾਂ ਨਾਲ ਡੰਗ ਲਾ ਲਾਂਗੇ, ਇੱਧਰ ਹੀ ਧਰਦੇ ਹਾਂ। ਨਾਲ ਦੀ ਨਾਲ ਪਾਣੀ ਦਾ ਟਾਈਮ ਹੋ ਗਿਆ, 3:30 ਵਾਲੀ ਬੱਸ ਆ ਗਈ ਨਾ। ਰੋਟੀ ਹੱਕ ਦੀ ਖਾ ਲਈ, ਪਹਿਲਾਂ ਬੂਟ ਪਾਲਸਾਂ ਕਰੀਏ, ਪਾਲਸ ਵਾਲਿਆਂ ਵਾਂਗੂ ਲਾਈਨ ਲਾ ਲਈ। ਉਹਨਾਂ ਨੇ ਐਂ ਲਾਈਨ ਲੱਗੀ ਪਈ ਹੁੰਦੀ ਨਾ। ਹਜੇ ਅੱਜ ਬੂਟ ਪੁਰਾਣੇ ਕੱਢੇ ਨੇ ਉਹਨਾਂ ਦੇ, ਮੇਰੇ ਡੈਡੀ ਹੋਰਾਂ ਦੇ। ਆਹ ਉਹਨਾਂ ਦਾ ਕੁੜਤਾ ਪਜਾਮਾ ਰਹਿੰਦਾ ਹਜੇ ਪ੍ਰੈਸ ਕਰਨ ਵਾਲਾ, ਮਾੜਾ ਹੀ ਮਾੜੀ ਫੇਰਨ ਵਾਲਾ ਹੁੰਦਾ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਆਪਣੇ ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਕੰਮ ਨਿਬੜ ਗਏ ਨੇਗੇ। ਹੁਣ ਹਨਾ ਖਲਾਰਾ ਪਿਆ ਕਰੂ। ਆਹ ਲੋਈਆਂ, ਕੋਟ, ਕੋਟੀਆਂ, ਬੂਟ, ਜਰਾਬਾਂ ਲਾਹ ਕੇ ਐਂ ਵਿਚਾਲੇ ਸਿੱਟਿਆ ਕਰਨਗੇ ਬੰਦੇ ਤਾਂ ਹਨਾ, ਤੇ ਬੰਦਿਆਂ ਦਾ ਖਿੰਡਣ ਖਿੰਡਾਉਣਾ ਐ ਕਰਿਆ ਕਰਨਗੇ ਸਿਆਲੋਂ ਸਿਆਲ। ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੇ ਬਲੌਗ ਦਾ ਇੱਥੇ ਹੀ ਐਂਡ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।